ਪਿੱਛੇ ਹੋ ਜਾ।
ਸਾਡੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਆ ਗਏ ਹਨ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਡਾਕਟਰ ਬਲਬੀਰ ਸਿੰਘ ਜੀ।
Welcome, doctor Sahib.
Punjab.
ਇੱਧਰ ਘੁੰਮ ਜਾਓ। ਇੱਧਰ ਬੰਦ, ਇੱਧਰ ਘੁੰਮ ਜਾਓ।
ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ।
ਪਿੱਛੋਂ
ਫੈਕਟਰੀ ਦੇ ਅੱਜ ਦੇ ਐਮਐਲਏ ਡਾਕਟਰ ਬਲਬੀਰ ਸਿੰਘ ਜੀ ਦਾ ਇੱਥੇ ਆਇਆਂ ਤੇ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ।
ਬਾਕੀ ਸਭ
ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਕੁਰਸੀਆਂ ਤੇ ਬੈਠ ਜਾਓ, ਪ੍ਰੋਗਰਾਮ ਨੂੰ ਸ਼ੁਰੂ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯੋਗ ਜੁਆਇੰਟ ਕਮਿਸ਼ਨਰ ਮੈਡਮ ਦੀਪਜੋਤ ਕੌਰ ਜੀ ਦਾ, ਉਹ ਵੀ ਇੱਥੇ ਆਏ ਹੈ, ਉਹਨਾਂ ਦਾ ਵੀ ਇੱਥੇ ਆਏ ਤੇ ਜੀ ਆਇਆਂ ਆਖਦੇ ਹੈ, ਜੀ ਆਇਆਂ ਆਖਦੇ ਹੈ। ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਐਸਡੀਐਮ ਕਿਰਪਾਲ ਵੀਰ ਜੀ ਦਾ, ਨਰਿੰਦਰ ਸਿੰਘ ਜੀ ਹੈਲਥ ਆਫੀਸਰ ਆਏ ਹੈ, ਉਹਨਾਂ ਦਾ ਵੀ ਜੀ ਆਇਆਂ ਆਖਦੇ ਹੈ, ਜੀ ਆਇਆਂ ਆਖਦੇ ਹੈ। ਡੀਐਸਪੀ ਮਨੋਜ ਜੀ ਦਾ ਜੀ ਆਇਆਂ ਆਖਦੇ ਹੈ। ਸਾਡੇ ਐਸਐਚਓ ਸਾਹਿਬ ਆਏ ਨੇ, ਸੁਖਵਿੰਦਰ ਸੁੱਖੀ ਜੀ, ਸਾਰਿਆਂ ਦਾ ਜੀ ਆਇਆਂ ਆਖਦੇ ਹੈ। ਮੈਂ ਜੀਤ ਸਿੰਘ ਗਾਂਧੀ ਜੀ ਦਾ, ਉਹਨਾਂ ਦਾ ਵੀ ਫੈਕਟਰੀ ਦੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਆਰਪੀਐਸ ਮਲਹੋਤਰਾ ਜੀ ਦਾ ਜੀ ਆਇਆਂ ਆਖਦੇ ਹਾਂ। ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ, ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਮੈਡਮ ਇੰਦਰਜੀਤ ਕੌਰ ਜੀ ਦਾ ਮੈਂ ਜੀ ਆਇਆਂ, ਕਿਉਂਕਿ 75 ਸਾਲ ਤੋਂ ਸਰਕਾਰਾਂ
ਜੀ ਦੇ ਜਿੰਨੇ ਵੀ ਨਿਵਾਸੀ ਮੇਰੇ ਭਰਾ ਤੇ ਭੈਣਾਂ ਇੱਥੇ ਪਹੁੰਚੇ ਆ, ਮੈਂ ਉਚੇਚੇ ਤੌਰ ਤੇ ਜੀ, ਜਿਹੜੇ ਪਿਆਰ ਨਾਲ ਅਸੀਂ ਪਾਪਾ ਜੀ ਕਹਿੰਦੇ ਹਾਂ, ਉਹਨਾਂ ਨੂੰ ਸਾਰੇ ਪਾਪਾ ਜੀ ਕਹਿੰਦੇ, ਦਿੱਲੀ ਵਾਲੇ ਪਾਪਾ ਜੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਆਪਣੀ ਜਿੰਨੀਆਂ ਵੀ ਇਹਨਾਂ ਕੋਲ ਹਮੇਸ਼ਾ ਹੀ, ਜਦੋਂ ਦੀ ਵੀ ਮੈਂ ਰਾਜਨੀਤੀ 'ਚ ਆਇਆ ਜਾਂ ਉਸ ਤੋਂ ਪਹਿਲਾਂ ਵੀ, ਜਦੋਂ ਵੀ ਕੋਈ ਮੈਂ ਐਨਜੀਓ ਦੀ ਐਕਟੀਵਿਟੀ ਕਰਦਾ ਸੀ ਔਰ ਸਮਾਜ ਭਲਾਈ ਦਾ ਕੰਮ ਕਰਦਾ ਸੀ, ਤੇ ਪਾਪਾ ਜੀ ਨੇ ਹਮੇਸ਼ਾ ਆਪਣੀ ਸੇਵਾ ਜਿਹੜੀ ਹੈ ਨਿਸ਼ਕਾਮ ਭਾਵਨਾ ਨਾਲ ਮੈਨੂੰ ਦਿੱਤੀ ਹੈ। ਇੱਕ ਵਾਰ ਜ਼ੋਰਦਾਰ ਤਾਲੀਆਂ ਸਾਡੇ ਦਿੱਲੀ ਵਾਲੇ ਪਾਪਾ ਜੀ ਲਈ। ਬਾਕੀ ਸਮੂਹ ਮੁਹੱਲਾ ਨਿਵਾਸੀ, ਆਪਣੇ ਪ੍ਰਧਾਨ ਜੀ ਜੀਤ ਸਿੰਘ ਜੀ, ਜੱਗਾ ਜੀ ਤੁਹਾਡੇ ਨਾਲ ਗੱਲ ਕਰ ਰਹੇ ਸੀ, ਇੰਦਰਜੀਤ ਮਲਹੋਤਰਾ ਜੀ, ਕਰਮਜੀਤ ਬੱਸੀ ਜੀ, ਇੰਦਰ ਕੌਰ ਜੀ ਔਰ ਜਸਵੀਰ ਗਾਂਧੀ ਜੀ, ਜਿਹੜਾ ਮੇਰੇ ਆਫਿਸ ਦਾ ਕੰਮ ਸੰਭਾਲਦੇ, ਔਰ ਸਾਰੇ ਜਿੰਨੇ ਵੀ ਸਾਡੇ ਪਤਵੰਤੇ, ਸਾਡੇ ਨਾਲ ਸਾਡੇ ਵਾਰਡ ਪ੍ਰਧਾਨ ਔਰ ਸੇਵਾਦਾਰ ਮੈਂਬਰ ਸਾਹਿਬ, ਸਾਰੇ ਜਿੰਨੇ ਵੀ, ਸਾਰੇ ਜਿੰਨੇ ਸ਼ਰਮਾ ਜੀ ਔਰ ਸਾਰੇ ਮੇਰੇ ਅਫਸਰ ਸਾਹਿਬਾਨ, ਐਸਡੀਐਮ ਸਾਹਿਬਾਨ ਔਰ ਜਿਹੜੇ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਜੁਆਇੰਟ ਕਮਿਸ਼ਨਰ ਔਰ ਬਾਕੀ ਸਾਰੇ ਮਹਿਕਮੇ ਦੇ ਵੀ ਜਿੰਨੇ ਸਾਰੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਬੈਠੇ ਆ ਦੋਨੋਂ ਪਾਸੇ। ਇਹ ਸਿਲਸਿਲਾ ਜਿਹੜਾ ਹੈਗਾ, ਕੇਜਰੀਵਾਲ ਜੀ ਦੀ ਇਹ ਸੋਚ ਹੈ ਔਰ ਭਗਵੰਤ ਮਾਨ ਜੀ ਦਾ ਇਹ ਕਹਿਣਾ ਹੈ ਕਿ ਜਿੱਦਾਂ ਆਪਾਂ ਲੋਕਾਂ ਕੋਲੋਂ ਹੱਥ ਜੋੜ ਕੇ ਵੋਟਾਂ ਮੰਗਣ ਜਾਂਦੇ ਆ, ਇੱਦਾਂ ਹੀ ਆਪਾਂ ਉਹਨਾਂ ਦੇ ਕੰਮ ਕਰਨ ਵਾਸਤੇ ਵੀ ਉਹਨਾਂ ਜਾ ਕੇ ਪੁੱਛੀਏ ਵੀ ਕੀ ਦਿੱਕਤ ਆ ਮੁਹੱਲੇ ਦੇ ਵਿੱਚ, ਫਿਰ ਇੱਕ ਇੱਕ ਮਸਲਾ ਜਿਹੜਾ ਉਹ ਆਪਾਂ ਹੱਲ ਕਰੀਏ।
ਥੋੜਾ ਪਿੱਛੇ ਹੋ ਕੇ ਲੈ ਲੈ, ਪਬਲਿਕ ਨੂੰ ਵੀ ਦਿਖਣ ਦੋ ਮਾੜਾ।
ਬ੍ਰਦਰ, ਇੱਕ ਸਾਈਡ ਤੋਂ ਕਰ ਲਓ ਜਾਂ ਬੈਠ ਜਾਓ।
ਜਾਂ ਬਹਿ ਕੇ ਕਰ ਲਓ।
ਬੈਠ ਜਾਓ।
ਸਭ ਤੋਂ ਜ਼ਿਆਦਾ ਜਿਹੜਾ ਹੈਗਾ ਜੀ ਤੁਹਾਡਾ ਸੜਕਾਂ ਦਾ ਤੇ ਸਫਾਈ ਦਾ ਔਰ ਸਟਰੀਟ ਲਾਈਟਸ ਦਾ ਜਿਹੜਾ ਮੁੱਦਾ ਹੈਗਾ, ਇਹ ਸਾਰੇ ਪਟਿਆਲੇ ਸ਼ਹਿਰ ਦਾ ਮੁੱਦਾ ਬਣਿਆ ਹੋਇਆ। ਸਭ ਤੋਂ ਪਹਿਲਾਂ ਜਿਹੜਾ ਸਫਾਈ ਦਾ ਮੁੱਦਾ ਹੈਗਾ, ਉਹਦੇ 'ਚ ਹੈਗਾ ਵੀ ਲੋਕ ਆਉਂਦੇ ਨਹੀਂ ਹੈ ਟਾਈਮ ਸਿਰ, ਕਈ ਕਈ ਦਿਨ ਆਉਂਦੇ ਨਹੀਂ, ਸਫਾਈ ਪ੍ਰੋਪਰ ਨਹੀਂ ਹੁੰਦੀ। ਜਿਹੜਾ ਤੁਹਾਡੇ ਇੱਥੇ ਓਪਨ ਨਾਲਾ ਹੈਗਾ, ਦੋਨੋਂ ਪਾਸੇ ਉਹਦੀ ਸਫਾਈ ਨਹੀਂ ਹੁੰਦੀ। ਦੇਖੋ, ਅੱਜ ਮੈਂ ਆਉਣਾ ਸੀਗਾ ਤਾਂ ਹੁਣ ਸਫਾਈ ਹੋਈ ਹੋਈ ਹੈ ਨਾਲੇ ਦੀ, ਹੋਈ ਹੈ ਸਫਾਈ ਜੀ? ਮੈਂ ਦੇਖ ਰਿਹਾ ਸੀ ਵੀ ਤਾਜ਼ੀ ਤਾਜ਼ੀ ਹੋਈ ਹੈ। ਕਮਿਸ਼ਨਰ ਸਾਹਿਬ, ਬਹੁਤ ਬਹੁਤ ਧੰਨਵਾਦ, ਪਰ ਅੱਗੇ ਕਰਦਿਆ ਕਰੋ, ਮੇਰੇ ਆਉਣ ਤੋਂ ਬਗੈਰ ਵੀ ਕਰਦਿਆ ਕਰੋ, ਸਾਫ਼ ਰੱਖਿਆ ਕਰੋ। ਇੱਕ ਨਾ ਇਹਨੂੰ ਥੋੜਾ ਜਿਹਾ ਤੁਸੀਂ ਹੋਰ ਕਰੋ ਜੀ, ਇਹਨੂੰ ਨਾ ਕਵਰ ਕਰ ਦਿਓ, ਚਾਹੇ ਉੱਪਰ ਲੈਂਟਰ ਨਾ ਪਾਓ, ਇਹਦੇ ਤੇ ਸਲੈਬਾਂ ਬਣਾ ਕੇ ਰੱਖ ਦਿਓ ਤਾਂ ਕਿ ਉੱਪਰੋਂ ਕਵਰ ਰਹੇ। ਠੀਕ ਹੈ, ਹਾਂ, ਸਲੈਬ ਬਣਾ ਕੇ ਉੱਪਰ ਰੱਖ ਦਿਓ ਜੀ। ਤੇ ਵੈਸੇ ਵੀ ਜਿਹੜੀ ਇਹਦੀ ਸੜਕਾਂ ਦੇ ਦੋਨੋਂ ਪਾਸੇ ਸਫਾਈ ਕਰਕੇ ਫੁੱਲ ਬੂਟੇ ਲਾਓ ਦੋਨੋਂ ਪਾਸੇ ਇਹਦੇ। ਆਹ ਜਿਹੜੀ ਕਾਰਨਰ ਹੈ, ਹੁਣ ਪਾਪਾ ਜੀ ਇੰਨੀ ਸੇਵਾ ਕਰਦੇ ਆ ਸਾਡੀ, ਇਹਨਾਂ ਦੇ ਮੂਹਰੇ ਇਹਨੂੰ ਚਮਕਾ ਦਿਓ ਸਾਰੇ। ਇਹਨੂੰ ਸਾਫ਼ ਕਰਕੇ, ਇਹਨੂੰ ਨੀਵਾਂ ਕਰਕੇ ਉੱਥੇ ਘਾਹ ਲਾ ਦਿਓ, ਕੁਛ ਬੂਟੇ ਲਾ ਦਿਓ। ਮੈਂ ਨਹੀਂ ਕਹਿੰਦਾ ਸਾਰੇ ਨੂੰ ਪੱਕਾ ਕਰੋ, ਘਾਹ ਲਾ ਦਿਓ, ਬੂਟਾ ਲਾ ਦਿਓ ਤਾਂ ਕਿ ਪਾਣੀ ਉੱਥੇ ਖੜੇ। ਠੀਕ ਹੈ, ਉਹਦੀਆਂ ਹੌਦੀਆਂ ਜਿਹੜੀਆਂ ਹੈਗੀਆਂ ਸਾਰੀਆਂ ਸਾਫ਼ ਕਰ ਦਿਓ। ਇੱਕ ਜਿੰਨੇ ਵੀ ਸਾਰੇ ਮੇਰੇ ਭਰਾ ਇੱਥੇ ਬੈਠੇ ਆ ਨਾ ਜੀ, ਇਹਨਾਂ ਨੂੰ ਜੀ ਤੁਸੀਂ ਇੱਕ ਕੰਮ ਕਰਨਾ ਜੀ, ਨੀਚੇ ਸਫਾਈ ਸੇਵਕ ਹੈ, ਛੇ ਪਿੱਛੇ ਇੱਕ ਦਰੋਗਾ ਹੈ।
ਕੋਈ ਰਿਪੋਰਟ ਦੇ ਦਿਓ ਵੀ ਕੀ ਕਰ, ਕੋਈ ਇੱਕ ਚੀਜ਼ ਦਾ ਦੱਸ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਜ ਸੁਣ ਲਓ, ਸੁਣ ਲਓ। ਇੱਕ ਤਾਂ ਜਿਹੜਾ ਰੇਲਵੇ ਵਾਲਾ ਸੀਗਾ, ਉਹ ਵੀ
ਨਹੀਂ ਹੋਇਆ ਸਰ, ਦੇਖੋ ਸਰ, ਹੁਣੇ ਚੱਲੋ। ਕੁਛ ਨਹੀਂ ਹੋਇਆ।
ਚੱਲਦਾ ਕਿ ਨਹੀਂ ਚੱਲਦਾ? ਸਰਕਾਰ ਡਿਪਾਰਟਮੈਂਟ ਦਾ ਕੰਮ ਬਹੁਤ ਮਾੜਾ ਹੈ। ਮੈਨਹੋਲ ਬਣਾਇਆ, ਉਸ ਕਨੈਕਸ਼ਨ ਹੀ ਨਹੀਂ ਦਿੱਤਾ। ਮੈਨਹੋਲ ਬਣਾ ਕੇ ਉਸ ਕਨੈਕਸ਼ਨ ਹੀ ਨਹੀਂ ਦਿੱਤੇ। ਔਰ ਜਦੋਂ ਪੁਆਇੰਟ ਆਊਟ ਹੋਇਆ ਤਾਂ ਆਪ ਰਿਪੇਅਰ ਕਰਨ ਲੱਗ ਗਏ। ਬਜਾਏ ਇਸ ਦੇ ਕਿ ਠੇਕੇਦਾਰ ਨੂੰ ਕਰਾਉਣ, ਇਹ ਆਪ ਰਿਪੇਅਰ ਕਰਨ ਲੱਗ ਗਏ। ਕੀ ਕਾਰਨ ਸੀਗਾ ਕਿ ਆਪ ਰਿਪੇਅਰ ਕੀਤਾ ਇਹਨਾਂ ਨੇ? ਠੇਕੇਦਾਰ ਨਾਲ ਮਿਲੇ ਹੋਏ ਸੀਗੇ। ਮੈਨਹੋਲ 'ਚ ਕਨੈਕਸ਼ਨ ਨਹੀਂ ਦਿੱਤੇ ਸਨ। ਮੇਰੇ ਇਲਾਕੇ 'ਚ 3 ਮਹੀਨੇ ਮੈਂ ਪਿੱਟਦਾ ਰਿਹਾ ਉਹਨਾਂ ਨੂੰ। ਲੋਕਾਂ ਦਾ ਚੀਕਾਂ ਕਢਾਤੀਆਂ ਇਹਨਾਂ ਨੇ। ਐਸਡੀਓ ਮਨੀਸ਼ ਤੇ ਪਰਮਿੰਦਰ ਸਿੰਘ, ਐਸਡੀਓ ਮਨੀਸ਼ ਤੇ ਪਰਮਿੰਦਰ ਸਿੰਘ, ਲੋਕਾਂ ਦੀਆਂ ਚੀਕਾਂ ਕਢਾਤੀਆਂ ਇਹਨਾਂ ਨੇ। ਨਹੀਂ ਸਰ, ਸਾਡੀ ਸਰਕਾਰ ਦੇ ਖਿਲਾਫ ਕੰਮ ਕਰਦੇ ਆ, ਲੋਕਾਂ ਨੂੰ ਜਾਣ ਬੁੱਝ ਕੇ ਤੰਗ ਕਰਦੇ ਆ। ਮੇਰੀ ਗਲੀ ਵਿੱਚ ਕੀਤਾ ਇਹਨਾਂ ਨੇ, ਮੈਂ ਇਹਨਾਂ ਨੂੰ ਪਿੱਟਦਾ ਰਿਹਾ 3 ਮਹੀਨੇ। 100 ਮੀਟਰ ਪਾਈਪ ਪਾਣੀ ਹੈ, ਉਸ 'ਚ 3 ਮਹੀਨੇ ਲਾਤੇ। ਐਸਡੀਓ ਮਨੀਸ਼ ਤੇ ਪਰਮਿੰਦਰ ਸਿੰਘ, ਇਹਨਾਂ ਨੂੰ ਪੋਸਟ ਆਊਟ ਕਰਾਓ ਇੱਥੋਂ। ਲੋਕਾਂ ਨੂੰ ਪਰੇਸ਼ਾਨ ਕੀਤਾ ਪਿਆ ਇਹਨਾਂ ਨੇ। ਪਿੱਟ ਪਿੱਟ ਕੇ ਮਰ ਗਏ। ਮੇਰੀ ਗਲੀ ਵਿੱਚ ਇਹਨਾਂ ਲੋਕਾਂ ਦੇ ਨੱਕ ਦਾ ਦਮ ਕੱਚ ਨਾ ਕਰਨਾ।
ਬਾਕੀ ਬੈਠ ਜਾਓ ਸਾਰੇ।
ਹੈਲੋ, ਬੈਠੋ।
ਮੈਂ ਮੇਜਰ ਆਰਪੀਐਸ ਮਲਹੋਤਰਾ ਹੈਗੇ। ਦੇਖੋ, ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ ਤੇ ਐਮਐਲਏ ਪਟਿਆਲਾ ਦਿਹਾਤੀ ਤੇ ਹੋਰ ਵੀ ਸਾਰੇ ਸਾਡੇ ਮੰਤਰੀ, ਸਾਡੇ ਐਮਐਲਏ ਬਹੁਤ ਮਿਹਨਤ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਦੇ ਅਧੀਨ ਕਿ ਲੋਕਾਂ ਦੇ ਕੰਮ ਹੋਣ, ਪੰਜਾਬ ਸਾਫ਼ ਸੁਥਰਾ ਹੋਏ, ਪੰਜਾਬ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਬਣੇ, ਵਿਕਾਸ ਹੋਵੇ। ਲੇਕਿਨ ਬਹੁਤ ਸਾਰੇ ਜਿਹੜੇ ਸਿਸਟਮ ਦੇ ਵਿੱਚ ਪੁਰਾਣੇ ਅਫਸਰ ਤੇ ਕਰਮਚਾਰੀ ਫਿੱਟ ਹੋਏ ਪਏ ਨੇ, ਜਿਨ੍ਹਾਂ ਨੂੰ ਗਲਤ ਆਦਤਾਂ ਪਈਆਂ ਹੋਈਆਂ ਨੇ ਰਿਸ਼ਵਤ ਖਾਣ ਦੀਆਂ ਔਰ ਹੋਰ ਕੰਮ ਨਾ ਕਰਨ ਦੀਆਂ, ਫਰਲੋ ਮਾਰਨ ਦੀਆਂ, ਉਹ ਕੰਮ ਨਾ ਕਰਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਕਈ ਕਈ ਸਾਲ ਸੜਕਾਂ ਨਹੀਂ ਬਣਦੀਆਂ, ਲੋਕ ਪਰੇਸ਼ਾਨ ਰਹਿੰਦੇ ਨੇ।
ਔਰ ਲੋਕ ਇਹ ਸਮਝਦੇ ਨੇ ਕਿ ਸਰਕਾਰ ਕੰਮ ਨਹੀਂ ਕਰ ਰਹੀ, ਜਦ ਕਿ ਸਰਕਾਰ ਪੂਰੀ ਤਨਦੇਹੀ ਨਾਲ ਕੰਮ ਕਰ ਰਹੀ ਹੈ। ਇਹ ਜਿਹੜੇ ਸਰਕਾਰੀ ਅਫਸਰ ਕਾਰਪੋਰੇਸ਼ਨਾਂ ਵਿੱਚ ਤੇ ਹੋਰ ਮਹਿਕਮਿਆਂ ਵਿੱਚ ਤੇ ਸਰਕਾਰੀ ਕਰਮਚਾਰੀ ਨੇ, ਇਹ ਕੰਮ ਕਰਕੇ ਰਾਜੀ ਨਹੀਂ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਮਯਾਬ ਹੋ ਗਈ ਤਾਂ ਉਹਨਾਂ ਦਾ ਜਿਹੜਾ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਹੀ ਮਾੜੇ ਨੇ, ਬਹੁਤ ਸਾਰੇ ਅੱਛੇ ਵੀ ਨੇ, ਪਰ ਇਹ ਜਿਹੜੇ ਮਾੜੇ ਨੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਮਯਾਬ ਹੋ ਗਈ ਤਾਂ ਉਹਨਾਂ ਦਾ ਜਿਹੜਾ ਝੂਠ ਦਾ, ਰਿਸ਼ਵਤਖੋਰੀ ਦਾ ਕਾਰੋਬਾਰ ਹੈ, 2 ਨੰਬਰ ਦਾ ਕਾਰੋਬਾਰ ਹੈ, ਉਹ ਬੰਦ ਹੋ ਜਾਏਗਾ। ਇਸ ਕਰਕੇ ਉਹ ਕੰਮ ਨਹੀਂ ਕਰਦੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਸਰਕਾਰ ਨੂੰ ਫੇਲ ਕਰਨਾ ਚਾਹੁੰਦੇ ਨੇ। ਸੋ ਇਹ ਕਾਰਪੋਰੇਸ਼ਨ 'ਚ ਬੜੇ ਨੇ ਜੀ। ਹੁਣ ਮੇਰੀ ਘਰ ਦੀ ਗਲੀ ਹੈ ਜਿਹੜੀ ਪਿਛਲੇ ਸਾਲ ਇਹਨਾਂ ਨੇ ਪੱਟ ਕੇ ਰੱਖੀ, ਕਰੀਬ 3-4 ਮਹੀਨੇ ਉਹ 100 ਮੀਟਰ ਦਾ ਸਟ੍ਰੈਚ ਪੱਟੀ ਰੱਖਿਆ ਜੀ, ਬੰਦ ਹੀ ਨਹੀਂ ਕੀਤਾ। ਫੋਨ ਕਰ ਕਰਕੇ, ਰਿਕੁਐਸਟ ਕਰ ਕਰਕੇ, ਔਰ ਫਿਰ ਜਦੋਂ ਉਹ ਬੰਦ ਕੀਤਾ ਤਾਂ ਜਿਹੜਾ ਮੈਨਹੋਲ ਬਣਾਇਆ ਸੀ ਉਸ 'ਚ ਕਨੈਕਸ਼ਨ ਨਹੀਂ ਦਿੱਤੇ, ਔਰ ਫਿਰ ਸਮੱਸਿਆ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਰਹੀ। ਫਿਰ ਇਹਨਾਂ ਨੂੰ ਬੁਲਾਇਆ ਤਾਂ ਆਪ ਕਾਰਪੋਰੇਸ਼ਨ ਦੇ, ਜਦ ਕਿ ਬਣਾਈ ਉਹ ਠੇਕੇਦਾਰ ਨੇ ਸੀ, ਆਪ ਉਹਨੂੰ ਰਿਪੇਅਰ ਕਰਨ ਲੱਗੇ। ਔਰ ਅੱਜ ਵੀ ਚੱਲ ਕੇ ਦੇਖੋ, ਮੈਂ ਤੁਹਾਨੂੰ ਦਿਖਾਨਾ ਉਸ ਗਲੀ ਦਾ ਕੀ ਬੁਰਾ ਹਾਲ ਹੈਗਾ। ਸੋ ਇਹ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ, ਜਿਸ ਦੇ ਤਹਿਤ ਸਰਕਾਰੀ ਮੁਲਾਜ਼ਮ ਜਿਹੜੇ ਨੇ ਉਹ ਕੰਮ ਨਹੀਂ ਕਰ ਰਹੇ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਸੋ ਇਸ ਕਰਕੇ ਮੈਂ ਜਿਹੜਾ ਹੈ ਉਹ ਮੁੱਦਾ ਚੱਕਿਆ ਸੀਗਾ ਔਰ ਉਹਨਾਂ ਦੇ ਖਿਲਾਫ ਮੈਂ ਬੋਲਿਆ ਸੀ ਜੀ।
ਦੇਖੋ, ਲੋਕਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਲੋਕ ਭਾਰੀ ਗਿਣਤੀ 'ਚ ਇੱਥੇ ਆਏ ਆ। ਲੋਕਾਂ ਦੀਆਂ ਬੜੀਆਂ ਪੁਰਾਣੀਆਂ ਮੁਸ਼ਕਲਾਂ ਹੈਗੀਆਂ ਔਰ ਬੜੀਆਂ ਜੈਨੂਅਨ ਹੈਗੀਆਂ। ਜਿਵੇਂ ਜਿਹੜੀ ਪਿਛਲੀ ਸਰਕਾਰ ਹੈ, ਉਹਨਾਂ ਨੇ ਸਟਰੀਟ ਲਾਈਟਾਂ ਦਾ ਜੀ 25-2500 ਰੁਪਏ ਦੀ ਲਾਈਟ ਖਰੀਦ ਲਈ, ਉਹ ਚੱਲਦੀਆਂ ਹੈ ਨਹੀਂ ਗੀਆਂ। ਹੁਣ ਅਸੀਂ ਉਹ ਪ੍ਰੋਬਲਮ ਸੌਰਟ ਆਊਟ ਕੀਤੀ ਆ, ਸੀਵਰੇਜ ਦੀ ਪ੍ਰੋਬਲਮ ਸੌਰਟ ਆਊਟ ਕਰ ਰਹੇ ਆ, ਨਵੇਂ ਪਾਰਕ ਬਣ ਰਹੇ ਆ। ਲੋਕ ਕੰਮ ਨਾਲ ਖੁਸ਼ ਆ, ਬਟ ਜਿਹੜਾ ਡਿਲੇ ਹੁੰਦਾ, ਜਿਵੇਂ ਉਹਨਾਂ ਨੇ ਜਿਹੜੀ ਪਿਛਲੀ ਸਰਕਾਰ ਨੇ ਸ਼ੁਰੂ ਕੀਤਾ ਸੀ 24/7 ਵਾਟਰ ਸਪਲਾਈ, ਉਹ ਸਾਰਾ ਸ਼ਹਿਰ ਪੁੱਟ ਕੇ ਸੁੱਟਤਾ, ਨਾ ਇਹਨਾਂ ਕੋਲੇ ਪਾਈਪਾਂ ਸੀਗੀਆਂ ਜੀ। ਹੁਣ ਉਹ ਸੜਕਾਂ ਠੀਕ ਕਰ ਰਹੇ ਆ ਅਸੀਂ, ਮਤਲਬ ਲੋਕ ਦੁਖੀ ਆ, ਬੜੀ ਜੈਨੂਅਨ ਪ੍ਰੋਬਲਮ ਹੈ ਉਹਨਾਂ ਦੀ। ਸੜਕਾਂ ਸਾਰੀਆਂ ਹੁਣ ਠੀਕ ਕਰ ਰਹੇ ਆ ਅਸੀਂ। ਸੋ ਉਹਨਾਂ ਦੇ ਬੀਜੇ ਹੋਏ ਕੰਡੇ ਜਿਹੜੇ ਅਸੀਂ ਉਹ ਚੁਗ ਰਹੇ ਆ। ਤੇ ਜਿਹੜਾ 24/7 ਆ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜੇ ਕਿਤੇ ਪਾਈਪ ਪਾਣੀ ਆ, ਉਹਨੂੰ ਜਗ੍ਹਾ ਨੂੰ ਪੁੱਟ ਕੇ ਇੱਕ ਹਫ਼ਤੇ ਦੇ ਵਿੱਚ ਅੱਗੇ ਅੱਗੇ ਫਿਰ ਪੁੱਟ ਲਓ, ਫਿਰ ਪਾਈਪ ਪਾ ਦਿਓ, ਫਿਰ ਪੁੱਟ ਲਓ, ਫਿਰ ਪਾਈਪ ਪਾ ਲਓ। ਇਹਨਾਂ ਨੇ ਸਾਰਾ ਸ਼ਹਿਰ ਪੱਟਤਾ। ਮੈਂ ਕਿਹਾ ਜੀ ਪਾਈਪਾਂ ਕਿੱਥੇ? ਕਹਿੰਦੇ ਜੀ ਕੰਪਨੀ ਨੇ ਬਣਾਉਣੀਆਂ ਬੰਦ ਕਰਤੀਆਂ। ਮੈਂ ਕਿਹਾ ਸਾਰੇ ਸ਼ਹਿਰ ਦੀਆਂ ਸਟਰੀਟ ਲਾਈਟਾਂ ਕਿਉਂ ਬੰਦ ਹੈ? ਕਹਿੰਦੇ ਜੀ ਜਿਹੜੀ ਕੰਪਨੀ ਆ ਉਹਨਾਂ ਨੇ ਉਹ ਸਾਨੂੰ ਉਹਦੇ ਨਾਲ ਸਾਡਾ ਕੰਟਰੈਕਟ ਨਹੀਂ ਰਿਹਾ, ਉਹ ਡਰਾਈਵਰ ਕਿਸੇ ਹੋਰ ਦਾ ਮੈਚ ਨਹੀਂ ਕਰਦਾ ਉਹਨਾਂ ਦੇ ਨਾਲ। ਇਹੋ ਜਿਹੇ ਕੰਮ ਕੀਤੇ ਆ। 2500 ਦੀ ਲਾਈਟ ਜਿਹੜੀ 250 ਦੀ ਲਾਈਟ ਆਉਣੀ ਚਾਹੀਦੀ ਆ, ਉਹ ਇਹਨਾਂ ਨੇ 2500 'ਚ ਖਰੀਦੀ ਆ। ਇਹ ਮਹਾਰਾਜਾ ਵਾਲੇ ਕੰਮ ਸੀਗੇ ਜੀ। ਹੁਣ ਅਸੀਂ ਉਹ 250 ਦੀ ਲਾਈਟ ਖਰੀਦਦੇ ਆ ਔਰ 1 ਸਾਲ ਦੀ ਵਾਰੰਟੀ ਆ ਉਹਦੀ। ਤੇ ਸਾਰੇ ਸ਼ਹਿਰ ਨੂੰ ਅਸੀਂ ਅਗਲੇ 15 ਦਿਨ ਦੇ ਵਿੱਚ ਜਗਮਗ ਜਗਮਗ ਕਰਨਾ ਹੈ। ਵਾਟਰ ਲੌਗਿੰਗ ਦੀ ਸਾਰੇ ਸ਼ਹਿਰ 'ਚ ਪ੍ਰੋਬਲਮ ਸੀ, ਉਹਨਾਂ ਨੇ ਟਾਈਲਾਂ ਲਾਤੀਆਂ ਜੀ, ਜਿੱਥੇ ਕੱਚੀ ਜਗ੍ਹਾ ਸੀ, ਜਿੱਥੇ ਬੂਟੇ ਲੱਗਣੇ ਚਾਹੀਦੇ ਸੀ, ਉੱਥੇ ਵੀ ਟਾਈਲਾਂ ਲਾਤੀਆਂ ਜੀ। ਉਹ ਹੁਣ ਅਸੀਂ ਉਹਨੂੰ ਵੀ ਠੀਕ ਕਰ ਰਹੇ ਹਾਂ ਜੀ। ਮੈਂ ਕਹਿ ਰਿਹਾ ਵੀ ਉਹਨਾਂ ਦੇ ਬੀਜੇ ਹੋਏ ਕੰਡੇ ਅਸੀਂ ਚੁਗ ਰਹੇ ਹਾਂ, ਖੂਹ ਬਣਾ ਰਹੇ ਹਾਂ ਜੀ। ਤੁਹਾਡੇ ਤ੍ਰਿਪੜੀ ਦੇ ਵਿੱਚ ਜਿਹੜਾ ਫੁਲਕਿਆਂ ਇਨਕਲੇਵ ਦੇ ਸਾਹਮਣੇ ਕਿੱਡੀ ਵੱਡੀ ਸਮੱਸਿਆ ਸੀ ਜੀ, 4 ਕਿਲੋਮੀਟਰ ਲੰਬਾ, 4 ਕਿਲੋਮੀਟਰ ਲੰਬਾ ਜਿਹੜਾ ਹੈਗਾ ਜੀ, ਉਹ ਅਸੀਂ ਆਪਣਾ ਉੱਥੇ ਪਾਈਪ ਪਾਇਆ ਜੀ ਉੱਥੇ, ਠੀਕ ਹੈ ਜੀ। ਉਹ ਪਾ ਕੇ ਹੁਣ ਸਾਰਾ ਜਿੰਨਾ ਵੀ ਤੁਹਾਡਾ ਉਹਦੇ 'ਚ ਚਾਹੇ ਮਤਲਬ ਜਿੰਨਾ ਵੀ ਬਾਜ਼ਾਰ ਹੈ ਸਾਰਾ, ਔਰ ਤ੍ਰਿਪੜੀ ਦੇ ਜਿਹੜਾ ਆਪਣਾ ਉੱਥੋਂ ਫੁਲਕੀਆਂ ਇਨਕਲੇਵ ਤੋਂ ਲੈ ਕੇ ਉਹ ਸਾਰਾ ਮਾਡਲ ਟਾਊਨ ਡਰੇਨ ਦੇ ਵਿੱਚ ਆਊਗਾ। ਉਹ ਬਹੁਤ ਵੱਡੇ ਏਰੀਏ ਨੂੰ ਜਿਹੜਾ ਹੈਗਾ ਉਹ ਬਾਰਿਸ਼ ਦੇ ਪਾਣੀ ਤੋਂ ਰਾਹਤ ਮਿਲੇਗੀ। ਤ੍ਰਿਪੜੀ ਦੇ ਏਰੀਏ ਤੋਂ ਸ਼ੁਰੂ ਕਰਕੇ ਆਨੰਦ ਨਗਰ ਏ, ਆਨੰਦ ਨਗਰ ਬੀ, ਸਾਰਾ ਪਾਣੀ ਉਹ ਖਿੱਚੇਗਾ ਜੀ। ਹੋਰ ਵੀ ਬਹੁਤ ਸਾਰੀਆਂ, ਮਨਜੀਤ ਨਗਰ ਦਾ ਪਾਣੀ ਖਿੱਚੇਗਾ। ਇੱਕ ਸਿਸਟਮ ਬਣਾਇਆ ਸੀ ਪਹਿਲਾਂ ਵੀ ਜਦੋਂ ਤੁਹਾਡੇ ਕੋਲੇ, ਜੇ ਤੁਹਾਡਾ ਸੀਵਰ ਹੀ ਠੀਕ ਨਹੀਂ ਕੀਤਾ ਇਹਨਾਂ ਨੇ, ਪੀਣ ਵਾਲੀਆਂ ਪਾਈਪਾਂ ਜਿਹੜੀਆਂ ਪੁਰਾਣੀਆਂ ਘਸੀਆਂ ਹੋਈਆਂ, ਤੁਹਾਡੇ ਪਤਾ ਵੀ ਝਿੱਲ ਦੇ ਵਿੱਚ, ਨਿਊ ਯਾਦਵਿੰਦਰਾ ਕਲੋਨੀ ਦੇ ਵਿੱਚ ਹਰ ਸਾਲ ਲੋਕ ਬਿਮਾਰ ਹੁੰਦੇ ਆ ਜੀ, ਉਹਨੂੰ ਠੀਕ ਕਰ ਰਹੇ ਆ ਜੀ ਹੁਣ। ਸੋ ਇਹ ਜਿਹੜੀਆਂ ਸਿਸਟਮਿਕ ਪ੍ਰੋਬਲਮਸ ਹੈਗੀਆਂ, ਸਾਰੀਆਂ ਰੈਕਟੀਫਾਈ ਕਰ ਰਹੇ ਆ ਔਰ ਕੱਲੇ ਕੱਲੇ ਮੁਹੱਲੇ 'ਚ ਜਾ ਕੇ, ਜ਼ਮੀਨ ਤੇ ਜਾ ਕੇ, ਕੱਲੀ ਕੱਲੀ ਗਲੀ 'ਚ ਜਾ ਕੇ ਪ੍ਰੋਬਲਮ ਦੇਖ ਰਹੇ ਆ ਔਰ ਉਹਨੂੰ ਹੱਲ ਕਰ ਰਹੇ ਆ। ਦੇਖੋ, ਜੇ ਕੋਈ ਬੰਦਾ ਆਪਣੇ ਇਮਾਨਦਾਰੀ ਨਾਲ ਰਿਜ਼ਾਈਨ ਕਰਦਾ ਨਾ ਜੀ, ਤਾਂ ਉਹ ਕਹਿੰਦਾ ਹੈ ਕਿ ਮੈਂ ਰਿਜ਼ਾਈਨ ਕੀਤਾ ਭਰਾਵੋ, ਤੁਸੀਂ ਆਹ ਨਾ ਕਰੋ, ਮੈਂ ਦਿਲੋਂ ਚਾਹੁੰਦਾ, ਮੈਂ ਨਿਮਾਣਾ ਸਿੱਖ ਬਣ ਕੇ ਉੱਥੇ ਜਾਣਾ ਚਾਹੁੰਦਾ, ਅਕਾਲ ਤਖਤ ਪੇਸ਼ ਹੋਣਾ ਚਾਹੁੰਦਾ, ਤਾਂ ਗੱਲ ਹੀ ਖਤਮ ਹੋ ਜਾਂਦੀ। ਕੀ ਉਹਨਾਂ ਨੇ ਇਹੋ ਜਿਹਾ ਕੁਝ ਕੀਤਾ? ਬਾਕੀ ਉਹਨਾਂ ਦੀ ਪਾਰਟੀ ਦਾ ਇੰਟਰਨਲ ਮੈਟਰ ਹੈ ਇਹ। ਤੇ ਲੇਕਿਨ ਕਿਉਂਕਿ ਜਿਹੜਾ ਬੇਅਦਬੀ ਆ, ਉਹ ਉਹਨਾਂ ਦਾ ਇੰਟਰਨਲ ਮੈਟਰ ਨਹੀਂ ਹੈ, ਉਹ ਪੰਜਾਬ ਦਾ ਸਮੱਸਿਆ, ਉਹਦੇ ਵਾਸਤੇ ਲੋਕਾਂ ਨੂੰ ਉਹ ਜਵਾਬਦੇਹ ਆ। ਬਹੁਤ ਵੱਡਾ ਗੁਨਾਹ ਹੋਇਆ ਉਹਨਾਂ ਤੋਂ ਔਰ ਮੰਨਿਆ ਅਕਾਲ ਤਖਤ ਤੇ ਜਾ ਕੇ। ਉਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਮਤਲਬ ਸਜ਼ਾ ਦੇਣੀ ਹੈ। ਤੇ ਇਹ ਜਿਹੜਾ ਸਾਰਾ ਹੈਗਾ, ਇਹ ਤਾਂ ਇੱਕ ਡਰਾਮਾ ਜਿਹਾ, ਨਾਟਕ ਜਿਹਾ ਕੀਤਾ ਜਾ ਰਿਹਾ ਵੀ ਉਹ ਮਤਲਬ that means ਕਿ ਉਹ ਅਸਤੀਫਾ ਦੇਣਾ ਨਹੀਂ ਚਾਹੁੰਦੇ। ਜਿਹਨੇ ਦੇਣਾ ਹੁੰਦਾ, ਤੁਸੀਂ ਦੇਖੋ ਦਿੱਲੀ ਦਾ ਮੁੱਖ ਮੰਤਰੀ ਸੀ, ਉਹ ਮੁੱਖ ਮੰਤਰੀ ਦੀ ਮਤਲਬ ਕੁਰਸੀ ਛੱਡ ਕੇ, ਕੋਠੀ ਛੱਡ ਕੇ ਜਾ ਕੇ ਆਮ ਘਰ ਦੇ ਵਿੱਚ ਰਹਿ ਰਿਹਾ। ਜੇ ਬੰਦੇ 'ਚ ਇਮਾਨਦਾਰੀ ਹੋਵੇ, ਸੱਚਾਈ ਹੋਵੇ, ਤਾਂ ਉਹ ਲੋਕਾਂ ਨੂੰ ਪਤਾ ਲੱਗ ਜਾਂਦੀ ਹੈ, ਜੇ ਬੇਈਮਾਨੀ ਉਹ ਵੀ ਪਤਾ ਲੱਗ ਜਾਂਦੀ ਹੈ।